ਤੋਂ ਪਹਿਲਾਂ ਤਾਂ ਮੈਂ ਆਪਣੇ ਇੰਸਟੀਚਿਊਟ ਦਾ ਨਾਮ ਦੱਸਣਾ ਚਾਹਾਂਗੀ। ਸਾਡੇ ਇੰਸਟੀਚਿਊਟ ਦਾ ਨਾਮ ਹੈਗਾ ਆ National engineering college. ਸੋ ਸਾਡੇ ਕੋਲ ਬਹੁਤ ਸਾਰੇ ਇਦਾਂ ਦੇ ਕੋਰਸਸ ਨੇ ਜਿਹੜੇ ਕਿ ਜੋ ਕਿ ਸਟੂਡੈਂਟਸ ਆਪਣੀ 11th 12th ਤੋਂ ਬਾਅਦ ਈਜ਼ੀਲੀ ਕਰ ਸਕਦੇ ਨੇ। ਇਹਦੇ ਵਿੱਚ ਕੋਈ ਏਜ ਲਿਮਿਟ ਦਾ ਇਸ਼ੂ ਨਹੀਂ ਹੈਗਾ। ਸੋ ਸਾਡੇ ਕੋਲੋਂ ਕੋਰਸਸ ਹੈਗੇ ਨੇ ਜਿਵੇਂ ਕਿ ਟਰਾਲਾ ਹੋ ਗਿਆ, Forklift, ਬੈਕਹੋ ਲੋਡਰ, ਐਕਸਾਵੇਟਰ। ਇਹਦੇ ਨਾਲ ਨਾਲ ਹੀ ਸਾਡੇ ਕੋਲੋਂ ਡਿਪਲੋਮਾਸ ਵੀ ਨੇ। ਹੁਣ ਡਿਪਲੋਮਾਸ ਦੀ ਗੱਲ ਕਰੀਏ ਤਾਂ ਜਿਵੇਂ ਕਿ ਵੈਲਡਿੰਗ ਦਾ ਆ ਗਿਆ, fire and safety, plumbing. ਸੋ ਇਹਦੇ ਨਾਲ ਕੀ ਆਪਾਂ ਸਟੂਡੈਂਟਸ ਨੂੰ ਸਕਿੱਲ ਜਿਹੜੇ ਆ, ਸਰਟੀਫਿਕੇਟਸ ਨੇ, ਉਹ ਵੀ ਪ੍ਰੋਵਾਈਡ ਕਰਵਾਈਦੇ ਨੇ।
ਕਿੰਨੀ ਪੜ੍ਹਾਈ ਹੋਣੀ
ਇਹਦੇ ਲਈ ਕੋਈ ਵੀ ਐਜੂਕੇਸ਼ਨ ਵਗੈਰਾ ਜਾਂ ਕਿੱਦਾਂ ਆ, ਉਹ ਮੈਟਰ ਨਹੀਂ ਕਰਦੀ ਹੈਗੀ। ਸੋ ਜਿਹੜੀ ਕਿ ਡਰਾਈਵਰੀ ਲਾਈਨ ਦੀ ਗੱਲ ਕਰ ਲਈਏ ਤਾਂ ਡਸਨਟ ਮੈਟਰ ਕਿ ਕੋਈ ਲਾਈਕ ਪਲੱਸ 2 ਆ ਜਾਂ 10th ਆ, ਜੇ ਕੋਈ ਨਹੀਂ ਵੀ ਪੜ੍ਹਿਆ ਤੇ ਉਹ ਤਾਂ ਵੀ ਆ ਕੇ ਆਪਣਾ ਜਿਹੜਾ ਹੈ ਸਕਿੱਲ ਲੈ ਸਕਦਾ ਆ।
ਤੁਸੀਂ ਡਰਾਈਵਿੰਗ ਦੀ ਗੱਲ ਕੀਤੀ ਹੈ।
ਹਾਂਜੀ।
ਡਰਾਈਵਿੰਗ ਦਾ ਜਾਂ ਵੈਲਡਿੰਗ ਦਾ ਤੁਸੀਂ ਦੱਸਿਆ।
ਸਭ ਤੋਂ ਪਹਿਲਾਂ ਆਪਾਂ ਡਰਾਈਵਰੀ ਦੀ ਗੱਲ ਕਰੀਏ ਤਾਂ ਕੋਈ ਵੀ ਜੇ ਆਪਾਂ ਡਰਾਈਵਰੀ ਸਿੱਖਣੀ ਆ ਤੇ ਉਹਦਾ ਜਿਹੜਾ ਸਕਿੱਲ ਆ, ਉਹ ਇੱਕ ਮੰਥ ਦਾ ਹੀ ਹੋਏਗਾ।
ਤੁਸੀਂ ਉਹਨੂੰ ਨੌਕਰੀ ਲਵਾ ਸਕਦੇ ਹੋ ਜਾਂ ਉਹਨਾਂ ਨੂੰ ਇੰਡੀਪੈਂਡੈਂਟ ਕਿਤੇ ਨਾ ਕਿਤੇ ਆਪਣੀ ਜੌਬ ਕਰਨੀ?
ਦੇਖੋ, ਇਹ ਤਾਂ ਸਾਡੇ ਕੋਲ ਵੀ ਆਫਰਸ ਆਉਂਦੀਆਂ ਨੇ। ਜਦੋਂ ਸਾਡੇ ਕੋਲੋਂ ਆਫਰਸ ਆਉਂਦੀਆਂ ਆ, ਆਪਾਂ ਉਦੋਂ ਹੀ ਸਟੂਡੈਂਟਸ ਦੇ ਨਾਲ ਕੀ ਆ ਸ਼ੇਅਰ ਕਰਦੇ ਆ। ਜੇ ਸਾਡੇ ਕੋਲੋਂ ਨਹੀਂ ਵੀ ਆਫਰਸ ਹੁੰਦੀਆਂ ਤਾਂ ਸਟੂਡੈਂਟ ਜਿਹੜਾ ਆ ਆਪਣੇ ਔਨ ਵੀ ਕਿਤੇ ਵੀ ਜੌਬ ਜਿਹੜੀ ਆ ਪ੍ਰੋਵਾਈਡ ਕਰ ਸਕਦਾ ਹੈ।
ਸਵਾਗਤ ਹੈ ਜੀ Tehlka Punjabi TV ਤੇ ਕਿ ਅੱਜ ਅਸੀਂ ਐਸੇ ਇੱਕ ਤੁਹਾਨੂੰ ਇੰਸਟੀਚਿਊਟ ਦੇ ਨਾਲ ਮਿਲਾਉਣ ਜਾ ਰਹੇ ਹਾਂ, ਉਹਨਾਂ ਦੀ ਆਪਾਂ ਗੱਲਬਾਤ ਕਰਾਂਗੇ ਜੋ ਬੇਰੋਜ਼ਗਾਰਾਂ ਨੂੰ ਰੋਜ਼ਗਾਰ ਵੱਲ ਲੈ ਕੇ ਜਾ ਰਹੇ ਨੇ। ਆਓ ਆਪਾਂ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਨਿਕਾ ਸ਼ਰਮਾ ਹੈ ਜੀ।
ਅੱਜ ਤੁਹਾਡੇ ਇੰਸਟੀਚਿਊਟ 'ਚ ਅਸੀਂ ਆਏ ਹਾਂ।
ਹਾਂਜੀ, ਸਭ ਤੋਂ ਪਹਿਲਾਂ
ਕੀ ਆਪਣਾ ਇੰਸਟੀਚਿਊਟ ਦਾ ਮਹੱਤਵ ਹੈ ਜਿਹੜਾ ਲੋਕਾਂ ਦੇ ਵਿੱਚ ਬਹੁਤ ਚਰਚਾ ਤੋਂ ਤੁਸੀਂ ਕਿ ਬੇਰੋਜ਼ਗਾਰ ਪੜ੍ਹੇ ਲਿਖੇ ਲੋਕ ਜਿਹੜੇ ਜੌਬ ਤੋਂ ਵਾਂਝੇ ਰਹਿ ਗਏ ਆ, ਉਹਨਾਂ ਨੂੰ ਇੱਕ ਨਵੀਂ ਪਹਿਲ ਤੁਸੀਂ ਦੇ ਰਹੇ ਹੋ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਇੰਸਟੀਚਿਊਟ ਦਾ ਨਾਮ ਦੱਸਣਾ ਚਾਹਾਂਗੀ। ਸਾਡੇ ਇੰਸਟੀਚਿਊਟ ਦਾ ਨਾਮ ਹੈਗਾ ਆ National engineering college. ਸੋ ਸਾਡੇ ਕੋਲ ਬਹੁਤ ਸਾਰੇ ਇਦਾਂ ਦੇ ਕੋਰਸਸ ਨੇ ਜਿਹੜੇ ਕਿ ਜੋ ਕਿ ਸਟੂਡੈਂਟਸ ਆਪਣੀ 11th 12th ਤੋਂ ਬਾਅਦ ਈਜ਼ੀਲੀ ਕਰ ਸਕਦੇ ਨੇ। ਇਹਦੇ ਵਿੱਚ ਕੋਈ ਏਜ ਲਿਮਿਟ ਦਾ ਇਸ਼ੂ ਨਹੀਂ ਹੈਗਾ। ਸੋ ਸਾਡੇ ਕੋਲੋਂ ਕੋਰਸਸ ਹੈਗੇ ਨੇ ਜਿਵੇਂ ਕਿ ਟਰਾਲਾ ਹੋ ਗਿਆ, Forklift, ਬੈਕਹੋ ਲੋਡਰ, ਐਕਸਾਵੇਟਰ। ਇਹਦੇ ਨਾਲ ਨਾਲ ਹੀ ਸਾਡੇ ਕੋਲੋਂ ਡਿਪਲੋਮਾਸ ਵੀ ਨੇ। ਹੁਣ ਡਿਪਲੋਮਾਸ ਦੀ ਗੱਲ ਕਰੀਏ ਤਾਂ ਜਿਵੇਂ ਕਿ ਵੈਲਡਿੰਗ ਦਾ ਆ ਗਿਆ, fire and safety, plumbing. ਸੋ ਇਹਦੇ ਨਾਲ ਕੀ ਆਪਾਂ ਸਟੂਡੈਂਟਸ ਨੂੰ ਸਕਿੱਲ ਜਿਹੜੇ ਆ, ਸਰਟੀਫਿਕੇਟਸ ਨੇ, ਉਹ ਵੀ ਪ੍ਰੋਵਾਈਡ ਕਰਵਾਈਦੇ ਨੇ।
ਅੱਛਾ, ਉਹ ਜਿਹੜੇ ਸਰਟੀਫਿਕੇਟ ਹੈਗੇ ਉਹ ਪੰਜਾਬ ਮਾਨਤਾ ਪ੍ਰਾਪਤ
ਹਾਂਜੀ, ਬਿਲਕੁਲ, ਹਾਂਜੀ, ਉਹ ਅਪਰੂਵਡ ਬਾਈ ਗਵਰਨਮੈਂਟ ਨੇ ਤੇ ਲਾਈਕ ਆਨਲਾਈਨ ਮਤਲਬ ਸਾਰੇ ਸ਼ੋਅ ਹੁੰਦੇ ਨੇ। ਸੋ ਲਾਈਕ ਇੰਟਰਨੈਸ਼ਨਲੀ ਤੌਰ ਤੇ ਵੀ ਉਹਨਾਂ ਨੂੰ ਆਪਾਂ ਜਿੱਦਾਂ ਕਿ ਯੂਜ਼ ਕੀਤਾ ਜਿਹੜਾ ਕਿ ਉਹ ਜਾਂਦਾ ਆ। ਸੋ ਦੱਸਿਆ ਜਾਂਦਾ ਹੈ ਕਿ ਹਾਂ, ਸਟੂਡੈਂਟ ਦੇ ਕੋਲੋਂ ਇੰਨੇ ਟਾਈਮ ਦਾ ਸਕਿੱਲ ਪੀਰੀਅਡ ਹੈਗਾ ਆ, ਉਹਨੇ ਆਹ ਵਾਲੀ ਸਕਿੱਲ ਸਿੱਖੇ ਆ।
ਠੀਕ ਹੈ।
ਹਾਂਜੀ।
ਤੇ ਇਹ ਕਿੰਨੀ ਪੜ੍ਹਾਈ ਤੋਂ ਜਿਹੜਾ ਵਾ ਇੱਕ ਯੰਗਸਟਰ ਜਾਂ ਕੋਈ ਵੀ ਕਿੰਨੀ ਪੜ੍ਹਾਈ ਹੋਣੀ
ਇਹਦੇ ਲਈ ਕੋਈ ਵੀ ਐਜੂਕੇਸ਼ਨ ਵਗੈਰਾ ਜਾਂ ਕਿੱਦਾਂ ਆ, ਉਹ ਮੈਟਰ ਨਹੀਂ ਕਰਦੀ ਹੈਗੀ। ਸੋ ਜਿਹੜੀ ਕਿ ਡਰਾਈਵਰੀ ਲਾਈਨ ਦੀ ਗੱਲ ਕਰ ਲਈਏ ਤਾਂ ਡਸਨਟ ਮੈਟਰ ਕਿ ਕੋਈ ਲਾਈਕ ਪਲੱਸ 2 ਆ ਜਾਂ 10th ਆ, ਜੇ ਕੋਈ ਨਹੀਂ ਵੀ ਪੜ੍ਹਿਆ ਤੇ ਉਹ ਤਾਂ ਵੀ ਆ ਕੇ ਆਪਣਾ ਜਿਹੜਾ ਹੈ ਸਕਿੱਲ ਲੈ ਸਕਦਾ ਆ।
ਠੀਕ ਹੈ ਜੀ।
ਹਾਂਜੀ।
ਤੇ ਇਹ ਕਿੰਨੀ ਦੇਰ ਦੇ ਤੁਹਾਡੇ ਕੋਰਸ ਹੈ? ਜਿੱਦਾਂ ਹੁਣ ਤੁਸੀਂ ਡਰਾਈਵਿੰਗ ਦੀ ਗੱਲ ਕੀਤੀ ਹੈ।
ਹਾਂਜੀ।
ਡਰਾਈਵਿੰਗ ਦਾ ਜਾਂ ਵੈਲਡਿੰਗ ਦਾ ਤੁਸੀਂ ਦੱਸਿਆ।
ਸਭ ਤੋਂ ਪਹਿਲਾਂ ਆਪਾਂ ਡਰਾਈਵਰੀ ਦੀ ਗੱਲ ਕਰੀਏ ਤਾਂ ਕੋਈ ਵੀ ਜੇ ਆਪਾਂ ਡਰਾਈਵਰੀ ਸਿੱਖਣੀ ਆ ਤੇ ਉਹਦਾ ਜਿਹੜਾ ਸਕਿੱਲ ਆ, ਉਹ ਇੱਕ ਮੰਥ ਦਾ ਹੀ ਹੋਏਗਾ।
ਠੀਕ ਹੈ।
ਹਾਂਜੀ, ਇੱਕ ਮੰਥ ਦਾ ਹੀ ਹੋਏਗਾ ਉਹਦਾ ਸਕਿੱਲ, ਜੋ ਕਿ ਬਾਹਰ ਸਾਨੂੰ ਜਾ ਕੇ ਸਾਡੀ ਡਰਾਈਵਰੀ ਜਿਹੜੀ ਆ ਉਹ ਆਸਾਨ ਕਰਵਾਉਂਦਾ ਆ।
ਤੇ ਇਹ ਡਰਾਈਵਰੀ ਦੇ ਵਿੱਚ ਮੈਮ ਤੁਹਾਡੇ ਇੰਸਟੀਚਿਊਟ ਵੱਲੋਂ ਕਿਹੜੇ ਪੇਪਰ ਜਿਹੜੇ ਆ ਬੰਦੇ ਤੇ ਚੈੱਕ ਕੀਤੇ ਜਾਂਦੇ, ਜਿੱਦਾਂ ਲਾਈਕ ਜਿੱਦਾਂ ਡਰਾਈਵਿੰਗ ਲਾਇਸੈਂਸ ਹੋ ਗਿਆ?
ਹਾਂਜੀ ਹਾਂਜੀ, ਦੇਖੋ ਜਿੱਦਾਂ ਕਿ ਸਭ ਤੋਂ ਪਹਿਲਾਂ ਤਾਂ ਜਿਹੜੀ ਏਜ ਲਿਮਟ ਆ, ਉਹ 18 ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਉਹਦਾ ਆਧਾਰ ਕਾਰਡ ਹੋਵੇ, ਠੀਕ ਆ, ਔਰ ਜੇ ਕਿਸੇ ਕੋਲ ਉਹਦੀ ਐਜੂਕੇਸ਼ਨ ਦੇ ਡਾਕਸ ਹੈਗੇ ਆ, ਠੀਕ ਆ, ਜੇ ਨਹੀਂ ਹੈਗੇ ਤੇ ਤਾਂ ਵੀ ਕੋਈ ਐਡਾ ਇਸ਼ੂ ਨਹੀਂ ਹੁੰਦਾ ਹੈਗਾ।
ਠੀਕ ਹੈ ਜੀ। ਤੇ ਉਹਦੇ ਵਿੱਚ ਇੱਕ ਚੀਜ਼ ਹੋਰ ਸੀਗੀ ਲੋਕਾਂ ਦਾ, ਜਿੱਦਾਂ ਲੋਕੀ ਪੁੱਛਦੇ ਆ ਕਿ ਡਰਾਈਵਰੀ ਦੇ ਵਿੱਚ ਅੱਗੋਂ ਤੁਹਾਡਾ ਸਰਟੀਫਿਕੇਟ ਪਾ ਕੇ ਤੁਸੀਂ ਉਹਨੂੰ ਨੌਕਰੀ ਲਵਾ ਸਕਦੇ ਹੋ ਜਾਂ ਉਹਨਾਂ ਨੂੰ ਇੰਡੀਪੈਂਡੈਂਟ ਕਿਤੇ ਨਾ ਕਿਤੇ ਆਪਣੀ ਜੌਬ ਕਰਦੇ ਹੋ?
ਦੇਖੋ, ਇਹ ਤਾਂ ਸਾਡੇ ਕੋਲ ਵੀ ਆਫਰਸ ਆਉਂਦੀਆਂ ਨੇ। ਜਦੋਂ ਸਾਡੇ ਕੋਲੋਂ ਆਫਰਸ ਆਉਂਦੀਆਂ ਆ, ਆਪਾਂ ਉਦੋਂ ਹੀ ਸਟੂਡੈਂਟਸ ਦੇ ਨਾਲ ਕੀ ਆ, ਸ਼ੇਅਰ ਕਰਦੇ ਆ। ਜੇ ਸਾਡੇ ਕੋਲੋਂ ਨਹੀਂ ਵੀ ਆਫਰਸ ਹੁੰਦੀਆਂ ਤਾਂ ਸਟੂਡੈਂਟ ਜਿਹੜਾ ਆ ਆਪਣੇ ਔਨ ਵੀ ਕਿਤੇ ਵੀ ਜੌਬ ਜਿਹੜੀ ਆ ਪ੍ਰੋਵਾਈਡ ਕਰ ਸਕਦਾ ਹੈ, ਕਿਉਂਕਿ ਉਹਦੇ ਕੋਲੋਂ ਸਰਟੀਫਿਕੇਸ਼ਨ ਹੁੰਦੀ ਆ ਕਿ ਹਾਂ, ਮੈਂ ਇਸ ਕੰਪਨੀ ਤੋਂ ਇੰਨੇ ਟਾਈਮ ਤੋਂ ਸਕਿੱਲ ਲਿਆ ਆ ਜਾਂ ਕੁਝ ਵੀ ਆ, ਉਹਦੇ ਕੋਲੋਂ ਉਹਦਾ ਪੇਪਰ ਵਰਕ ਜਿਹੜਾ ਆ ਉਹ ਸਾਰਾ ਹੁੰਦਾ ਆ।
ਡਰਾਈਵਰੀ ਦੇ ਵਿੱਚ ਹੋਰ ਕਿਹੜੀ ਅੱਗੇ ਇੱਕ ਪਲਾਨ ਹੈਗੇ ਤੁਹਾਡੇ ਕੇ? ਜਿੱਦਾਂ ਹੁਣ ਅੱਜਕੱਲ JCB ਮਸ਼ੀਨਾਂ ਚੱਲ ਰਹੀਆਂ, ਉਹ ਵੀ ਤੁਸੀਂ ਸਿਖਾਉਂਦੇ?
ਹਾਂਜੀ ਹਾਂਜੀ, ਬਿਲਕੁਲ। ਆਪਾਂ ਜਿੱਦਾਂ ਕਿ ਬੈਕਹੋ ਲੋਡਰ, ਐਕਸਕਾਵੇਟਰ, Forklift, ਹੁਣ ਸਾਡਾ ਇਦਾਂ ਆ ਕਿ ਜਿੱਦਾਂ ਕਿ ਅਗਾਂਹ ਹੁਣ ਮਸ਼ੀਨਸ ਦੀਆਂ ਜਿੱਦਾਂ ਅਪਡੇਟਸ ਆ ਰਹੀਆਂ ਆ, ਨਵੀਆਂ ਮਸ਼ੀਨਸ ਆ ਰਹੀਆਂ ਆ, ਬੈਟਰੀ ਤੇ ਆ ਰਹੀਆਂ ਆ ਜਾਂ ਕਿੱਦਾਂ, ਸੋ ਉਹਦੇ ਬਾਰੇ ਸਾਡਾ ਹੈ ਕਿ ਆਪਾਂ ਉਹਨੂੰ ਅਪਡੇਟ ਜਿਹੜਾ ਆ ਕਿ ਕਰੀਏ।
ਇੰਟਰਵਿਊ ਦੇ ਵਿੱਚ ਇਹ ਵੀ ਦੱਸਿਆ ਸੀ ਵੈਲਡਿੰਗ ਦਾ ਵੀ ਤੁਸੀਂ ਕਰਵਾ ਰਹੇ ਆ, ਉਹਦੇ ਬਾਰੇ ਥੋੜਾ ਜਿਹਾ ਤੁਸੀਂ ਆਪਣਾ ਚਾਨਣਾ ਪਾਓ, ਵੈਲਡਿੰਗ ਕੀ ਚੀਜ਼ ਹੈ?
ਵੈਲਡਿੰਗ ਦਾ ਦੇਖੋ, ਵੈਲਡਿੰਗ ਦਾ ਇਦਾਂ ਆ, ਜੇ ਆਪਾਂ ਚਾਹੀਏ, ਕੋਈ ਵੀ ਚਾਹਵੇ, ਉਹ ਸ਼ਾਪ ਤੋਂ ਜਾਂ ਕਿਤੇ ਵੀ ਜਾ ਕੇ ਸਿੱਖ ਸਕਦਾ ਆ, ਠੀਕ ਆ।
ਠੀਕ ਹੈ ਜੀ।
ਬਟ ਸਿੱਖ ਤਾਂ ਉਹ ਲਏਗਾ ਤਾਂ ਬਟ ਉਹਦੇ ਕੋਲੋਂ ਕੀ ਪ੍ਰੂਫ ਹੋਏਗਾ ਕਿ ਹਾਂ, ਉਹਨੇ ਆਹ ਚੀਜ਼ ਸਿੱਖੀ ਹੈ? ਸੋ ਸਾਡਾ ਕੀ ਆ, ਸਾਡਾ ਜਿੱਦਾਂ ਕਿ ਇੰਜੀਨੀਅਰਿੰਗ ਕਾਲਜ ਹੈ, ਸੋ ਕਾਲਜ ਦੇ ਵਿੱਚ ਆਪਾਂ ਇਹ ਕੋਰਸ ਕਰਵਾਉਂਦੇ ਆ ਸਟੂਡੈਂਟਸ ਨੂੰ, ਫਿਰ ਆਪਾਂ ਉਹਨੂੰ ਸਰਟੀਫਿਕੇਟ ਦਿੰਨੇ ਆ। ਉਹ ਕਿਤੇ ਵੀ ਆਪਣਾ ਔਨ ਬਿਜ਼ਨਸ ਵੀ ਖੋਲ ਸਕਦਾ ਹੈ ਜਾਂ ਕਿਸੇ ਕੰਪਨੀ 'ਚ ਵੀ ਜਾ ਕੇ ਉਹ ਕੀ ਆ, ਵਰਕ ਕਰ ਸਕਦਾ ਹੈ।
ਮਤਲਬ ਵੈਲਡਿੰਗ ਦਾ ਸਕੋਪ ਹੈਗਾ?
ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ। ਕੋਰਸ ਜਿਹੜਾ ਕਰਵਾਇਆ ਜਾਂਦਾ, ਪ੍ਰੋਪਰ ਉਹਨਾਂ ਨੂੰ ਦੱਸਿਆ ਜਾਂਦਾ ਕਿ ਮਸ਼ੀਨਸ ਕਿੰਨੀਆਂ ਆ, ਕਿਹੜੇ ਤਰ੍ਹਾਂ ਦੀਆਂ ਆ, ਕਿਹੜੀ ਮਸ਼ੀਨ ਕਿੱਥੇ ਜ਼ਿਆਦਾ ਚੱਲਦੀ ਆ, ਕੀ ਯੂਜ਼ ਆ, ਟੈਂਪਰੇਚਰਸ ਵਗੈਰਾ ਸਾਰਾ ਕੁਝ, ਬਿਲਕੁਲ ਬਿਲਕੁਲ ਸਾਰਾ।
ਇਹ ਮੈਮ, ਸਾਰਾ ਕੁਝ ਸਿੱਖਣ ਦੇ ਲਈ ਸਾਨੂੰ ਕਿੱਥੇ ਆਉਣਾ ਪਏਗਾ?
ਤੁਹਾਨੂੰ ਇਹ ਸਾਰਾ ਕੁਝ ਸਿੱਖਣ ਦੇ ਲਈ Jalandhar city near bus stand ਆਉਣਾ ਪਏਗਾ।
ਤੇ ਆਪਣੇ ਇੰਸਟੀਚਿਊਟ ਦਾ ਨਾਮ ਦੱਸੋਗੇ ਤੁਸੀਂ?
ਹਾਂਜੀ, ਸਾਡੇ ਇੰਸਟੀਚਿਊਟ ਦਾ ਨਾਮ ਹੈਗਾ ਆ National engineering college jalandhar.
ਤੇ ਜੇ ਅਮਾਉਂਟ ਦੀ ਗੱਲ ਕੀਤੀ ਜਾਵੇ ਡਰਾਈਵਰੀ ਦੀ ਜਾਂ ਵੈਲਡਿੰਗ ਦੀ, ਉਹ ਅਮਾਉਂਟ ਤੁਸੀਂ?
ਜਿਹੜੇ ਸਾਡੇ ਲਾਈਕ ਡਰਾਈਵਰੀ ਦਾ ਅਮਾਉਂਟ ਆ, ਕੋਈ ਵੀ ਜੇ ਸਿੱਖਣਾ ਆ ਤਾਂ ਉਹ ਲਾਈਕ 11 ਤੋਂ ਲੈ ਕੇ 15 ਤੱਕ ਆ। ਤੇ ਜੇ ਕੋਈ ਵੀ ਆਪਾਂ ਡਿਪਲੋਮਾ ਵਗੈਰਾ ਕਰਨਾ ਆ, ਉਹ ਟਾਈਮ ਡਿਊਰੇਸ਼ਨ ਤੇ ਡਿਪੈਂਡ ਹੈ ਕਿ ਆਪਾਂ ਕਿੰਨਾ ਟਾਈਮ ਡਿਊਰੇਸ਼ਨ ਦਾ ਕਰਨਾ ਆ। ਹਾਂਜੀ।
ਇਹ ਇੰਸਟੀਚਿਊਟ ਜਿਹੜਾ ਵਾ, ਇਹ ਤੁਹਾਨੂੰ ਜਾਣਕਾਰੀ ਦਿੱਤੀ ਹੈ ਮੈਮ ਨੇ ਸਾਰਾ। ਜਿਹੜਾ ਵੀ ਬੱਚਾ ਆਪਣਾ ਹੱਥ ਦਾ ਸਕਿੱਲ ਸਿੱਖਣਾ ਚਾਹੁੰਦਾ ਹੈ ਜਾਂ ਡਰਾਈਵਰੀ ਵਾਲੇ ਪਾਸੇ ਸਕੋਪ ਬਣਾਉਣਾ ਚਾਹੁੰਦਾ ਹੈ, ਉਹ ਇਸ ਇੰਸਟੀਚਿਊਟ ਦੇ ਵਿੱਚ ਆ ਕੇ ਆਪਣੀ ਮਿਹਨਤ ਕਰਕੇ ਆਪਣਾ ਸਰਟੀਫਿਕੇਟ ਹਾਸਲ ਕਰ ਸਕਦਾ ਹੈ, ਜਿਹੜਾ ਸਰਟੀਫਿਕੇਟ ਇੰਟਰਨੈਸ਼ਨਲ ਤੱਕ ਵੀ ਅਪਰੂਵਡ ਹੈ। Thank you.